ਲਾ ਚੁੱਲ੍ਹੇ 'ਚ ਨਾ ਲਾ ਦੇ।
ਕਣਕ
ਕਣਕ ਆ ਇਹ ਜਿਹਦੀ ਰੋਟੀ ਖਾਣ।
ਮਾਤਾ ਸੁਖਵੀਰ ਕੌਰ ਦੇ ਘਰ ਦਾ ਚਿਰਾਗ ਸਤਨਾਮ ਸਿੰਘ ਨੂੰ ਮਾਣ ਹੈ।
ਲੋ ਜੀ, ਪੀਸੇ ਆ ਗਏ ਆ। Prabgun ਨੇ ਕਿਹੜਾ ਮੰਗਾਇਆ? ਪਤਾ ਸੀਨੇ ਵਾਲਾ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਹੈ। ਅੱਜ ਆਪਾਂ ਆਏ ਹੋਏ ਹਾਂ ਗੁਰਦੁਆਰਾ ਸਾਹਿਬ ਕੋਰਤੇਨੋਵਾ। ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਹਾਂ ਤੇ ਇੱਥੇ ਅੱਜ ਕਬੱਡੀ ਦੇ ਮੈਚ ਵੀ ਹੋਣੇ ਆ, ਉਹ ਵੀ ਦਿਖਾਵਾਂਗੇ ਤੁਹਾਨੂੰ ਅੱਜ। ਬਹੁਤ ਸੋਹਣਾ ਮੇਲਾ ਹੋਣਾ ਇੱਥੇ ਸਾਰਾ, ਅੱਜ ਇਸ ਬਲੌਗ ਦੇ ਵਿੱਚ ਦੇਖਣ ਨੂੰ ਮਿਲੂ ਤੁਹਾਨੂੰ। ਵਾਹਿਗੁਰੂ।
ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ ਜੀ। ਐਸੇ ਗੁਰ ਕੋ ਬਲ ਬਲ ਜਾਈਐ।
ਹੁਣ ਕਰੋਗੇ, ਤੁਹਾਨੂੰ ਪਤਾ ਲੱਗੇਗਾ ਵੀ ਸਾਡਾ ਮਨ ਵਿਚਾਰਾਂ ਚ ਖੋਇਆ ਹੋਇਆ ਹੈ।
ਲੋ ਜੀ, ਇਹ ਸਾਈਡ ਚੱਲ ਰਹੀ ਹੈ ਛਬੀਲ। ਲੰਗਰ ਛਕ ਲਿਆ ਤੇ ਹੁਣ ਚੱਲਦੇ ਆ ਗਰਾਊਂਡ ਵੱਲ ਨੂੰ, ਦੇਖਦੇ ਜਾ ਕੇ। ਮੈਚਾਂ ਦਾ ਹਜੇ ਟਾਈਮ ਹੈ, ਲੱਗ ਜਾਣਾ ਹਜੇ ਘੰਟਾ ਡੇਢ ਘੰਟਾ ਸਟਾਰਟ ਹੋਣ ਨੂੰ, ਤੇ ਦੇਖਦੇ ਆ ਕਿੱਦਾਂ ਰੰਗ ਢੰਗ ਆ। ਤੇ ਉਰੇ ਗੱਡੀ ਲੱਗ ਰਹੀਆਂ ਦੀਆਂ, ਉਹ ਤੱਕ ਚਲੇ ਗਈ ਲਾਈਨ ਤੇਰੇ ਤੱਕ। ਧੁੱਪ ਬਹੁਤ ਹੋ ਗਈ ਕੱਪ। ਇਹ ਬਈ ਕਣਕ ਵਾਲਾ ਖੇਤ ਆ। ਹਾਂ, ਵਧੀਆ, ਇਹਨਾਂ ਨੂੰ ਪਾਰਕਿੰਗ ਮਿਲ ਗਈ ਉਰੇ ਖੁੱਲ੍ਹਾ। ਤੇ ਉਹ ਸਾਹਮਣੇ ਹੈਗੀ ਆ Amazon। ਬਹੁਤ ਬੰਦੇ ਕੰਮ ਕਰਦੇ ਆ ਆਪਣੇ ਇੰਡੀਅਨ ਉੱਥੇ। ਲੋ ਜੀ, ਹੁਣ ਜਾ ਰਹੇ ਹਾਂ ਅਸੀਂ ਮੈਚਾਂ ਵੱਲ ਨੂੰ। ਉਹ ਸਾਹਮਣੇ ਮੈਚ ਹੋਣੇ ਉੱਥੇ। ਜਲ ਦੀ ਛਬੀਲ ਲੱਗੀ ਹੋਈ ਆ। ਧੰਨਵਾਦ ਬਾਈ ਬਹੁਤ ਬਹੁਤ ਤੁਹਾਡਾ। ਪੀ ਲਿਆ? ਪੀ ਲਿਆ? ਲੋ ਜੀ, ਕਾਰਾਬੀਨੀਰੇ ਦੀਆਂ ਦੋ ਗੱਡੀਆਂ ਖੜੀਆਂ ਇੱਧਰ ਤੇ ਨਾਲ ਐਂਬੂਲੈਂਸ ਆ। ਜੇ ਕੋਈ ਗੱਲਬਾਤ ਹੁੰਦੀ ਆ, ਪਲੇਅਰ ਸੱਟ ਫੇਟ ਲੱਗ ਜਾਂਦੀ ਆ, ਫਿਰ ਐਂਬੂਲੈਂਸ ਜ਼ਰੂਰੀ ਆ ਉਰੇ। ਕਈ ਵਾਰ ਦਰਸ਼ਕ ਦੇ ਵੀ ਲੱਗ ਜਾਂਦੇ, ਕਈ ਵਾਰ ਕੋਈ ਢਿੱਲਾ ਮਿੱਸਾ ਵੀ ਹੋ ਜਾਂਦਾ। ਛੋਟੇ ਮੈਚ ਚੱਲ ਰਹੇ ਆ ਅਜੇ ਫਿਲਹਾਲ। ਇਹ ਲੱਗਦੇ 18 ਸਾਲੀ, ਜਿਹੜੇ 20 ਸਾਲੀ ਉਹ ਆ।
ਹਾਂ, ਚੱਲਾਂ।
ਹਵਾ ਚੱਲਦੀ ਐ ਇੱਧਰ।
ਹੁਣ ਮੈਂ ਕਿਹਾ ਨਾ ਵਾੜੀਂ, ਥੱਕੇ ਤਾਂ ਹੈਗੇ ਵੇ।
ਜੁਝਾਰ ਦੀਆਂ ਜਿਹੜੇ ਭਰਾ ਕਹਿੰਦੇ ਵੱਡੀ ਟੀਮ ਬੁਲਾਉਣਗੇ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਸਾਡੀ ਬੇਨਤੀ ਹੈ।
ਹਾਫ ਟਾਈਮ ਦਾ ਸਮਾਂ।
ਚਾਹਲ ਲਾਈਵ ਟੀਵੀ
ਮੋਗੇ ਦੇ ਨੰਬਰ ਆ ਜੀ 13 ਤੇ ਬਹਿਰਗਾਮੋ ਕੌਰਤਾ ਨਾਮ ਦੇ ਨੰਬਰ ਆ ਜੀ 7.5, 7.5।
13 ਤੇ 7.5 ਦਾ ਜਿਹੜਾ ਇਹ ਮੁਕਾਬਲਾ ਖੇਡਿਆ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਹੈ ਸਾਰੇ।
ਆਏ ਧੰਨਵਾਦ ਕਰਦੇ ਆ। ਇਹ ਅੱਜ ਐਨ ਟੂਰਨਾਮੈਂਟ ਦੇ ਚਾਰੇ ਪਾਸੇ ਨਿਗਾਹ ਰੱਖਣਗੇ ਵੀ ਵੱਧ ਘਾਟ ਨਾ ਕੋਈ ਬੰਦਾ ਗਰਾਊਂਡ 'ਚ ਆ ਜਾਵੇ। ਬਾਕੀ ਖਿਡਾਰੀਆਂ ਨੂੰ, ਪ੍ਰਮੋਟਰਾਂ ਨੂੰ ਬੇਨਤੀ ਹੈ ਬਾਈ, ਇੱਕ ਬੰਦੇ ਦਾ ਵੱਧ ਬੰਦਾ ਗਰਾਊਂਡ।
ਸਰਦਾਰ ਦਰਸ਼ਨ ਸਿੰਘ ਦਾ ਪੁੱਤ ਇਸ ਵੇਲੇ, ਇਹਦਾ ਪਿੰਡ ਕਹਿੰਦੇ ਰਾਜੇ ਵਾਲਾ ਹੈ, ਕੋੜੀ ਸੇਖਾਂ ਦੇ ਲਾਗੇ, ਜ਼ਿਲ੍ਹੇ ਮੋਗੇ ਵਾਲਾ। ਇਸ ਵੇਲੇ ਜਿਹੜਾ ਪੁਰਤਗਾਲ ਦੇ ਵਿੱਚ ਪੱਕੇ ਤੌਰ ਤੇ ਰਹਿੰਦਾ, ਪੈਰ ਦੇ ਵਾਧੇ ਕਰਦਾ ਹੋਇਆ।
ਮਿੱਤਰੋ, ਕਿ ਜੱਗਾ ਜੰਮਿਆ ਤੇ ਮਿਲਣ ਵਧਾਈਆਂ, ਕਿ ਵੱਡਾ ਹੋ ਕੇ ਕਬੱਡੀ ਖੇਡਦਾ। ਇਹ ਅਗਲੀ ਕਬੱਡੀ ਜੱਗੇ ਦੀ ਹੈ। ਉਹ ਕਬੱਡੀ, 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 ਕਬੱਡੀ ਕਰਦਾ ਫਿਰਦਾ ਹੈ। ਪਰ ਸਾਹਮਣੇ, ਸਾਹਮਣੇ ਭੇੜ ਹੋ ਗਿਆ। ਲੈ ਵੀ ਜੱਗਿਆ, ਘਰ ਦਾ ਮੇਲਾ, ਘਰ ਦਾ ਮੇਲਾ, ਘਰ ਦਾ ਮੇਲਾ, ਜ਼ੋਰ ਲੱਗਾ ਹੋਇਆ ਹੈ। ਪਰ ਜੱਗੇ ਨੇ ਵੀ ਸਟਾਰ ਐਵੇਂ ਨਹੀਂ ਮੋਢਿਆਂ ਤੇ ਬਣਾਏ, ਸਟਾਰ ਹੈ, ਕਬੱਡੀ ਦਾ ਸਟਾਰ ਹੈ। ਲੈ ਵੀ ਵੱਡਿਆ।
ਮਾਤਾ ਸੁਖਵੀਰ ਕੌਰ ਦੇ ਘਰ ਦਾ ਚਿਰਾਗ ਸਤਨਾਮ ਸਿੰਘ ਨੂੰ ਮਾਣ ਹੈ ਆਪਣੇ ਭਰਾ ਦੇ ਖੇਡ ਦੇ ਮੇਰੇ ਮਿੱਤਰੋ। ਹਾਂ, ਕਹਿੰਦੇ ਪਹਿਲੇ ਵਰਲਡ ਕੱਪ ਦੇ ਵਿੱਚ ਖੇਡਿਆ ਤੇ ਚੋਟੀ ਦੀਆਂ ਰੇਡਾਂ ਪਾਈਆਂ ਮੇਰੇ ਮਿੱਤਰੋ। ਉਹ ਪਿੰਡ ਦੇ ਨਾਲ ਪਿੰਡ ਦਾ ਪੇਚਾ।
ਭਤੀਜਾ, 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 ਇਹ ਭਤੀਜਾ ਆ, ਭਤੀਜਾ ਆ, ਕਿ ਸੱਚ ਸਿਆਣੇ ਕਹਿੰਦੇ ਨੇ ਕਿ
ਜਿਹੜੇ ਵਾਧੇ ਕਰਦਾ ਹੋਇਆ ਮੇਰੇ ਮਿੱਤਰੋ। ਇਹਦਾ ਪਿੰਡ ਕਹਿੰਦੇ ਪਸਰਾਮਪੁਰ ਹੈ। ਲਓ ਸਾਹਮਣੇ ਕਹਿੰਦੇ ਮੋਨੂ ਇਸ ਵੇਲੇ ਪਸਰਾਮਪੁਰੀਆ। ਆਹ ਕਹਿੰਦੇ ਵੇਖਾਂਗੇ ਰੇਡ ਪਾ ਰਿਹਾ ਹੈ, ਪਰ ਦੂਜੇ ਪਾਸੇ ਘੁੱਗਸ਼ੋਰ ਪਿੰਡ ਹੈ ਇਸ ਗੱਭਰੂ ਦਾ ਮੇਰੇ ਮਿੱਤਰੋ। ਜੀਤ ਨੇ ਟਰਾਈ ਕੀਤੀ।
ਹੁੰਦੀ ਹੈ, ਇਹਨੂੰ ਥੋੜਾ ਥੋੜਾ ਡਰਦਾ ਹੋਇਆ ਖੱਬੇ ਤੇ ਸੱਜੇ, ਪਰ ਸੁੱਖਾ ਵੀ ਹੱਸ ਕੇ
ਮੇਰੇ ਮਿੱਤਰੋ, ਖੇਡ ਦੇ ਮੈਦਾਨ ਦੇ ਵਿੱਚ ਸਰਦਾਰ ਤਰਸੇਮ ਸਿੰਘ ਦਾ ਪੁੱਤ, ਗੁਰਦੀਪ ਕੌਰ ਦਾ ਪੁੱਤ ਇਸ ਵੇਲੇ ਪੈਂਦੀ ਹੋਈ ਰੇਡ। ਵੇਖਦੇ ਆ ਜੱਗਾ, ਆਹ ਜੱਗਾ ਇਸ ਵੇਲੇ ਪੈਰ ਦੇ ਵਾਧੇ ਕਰਦਾ ਹੋਇਆ। ਇਹਨੇ ਵੀ ਕਹਿੰਦੇ ਚੋਟੀ ਦੇ ਰੇਡਾਂ ਪਾਈਆਂ ਨੇ। ਆਹ ਦੁਨੀਆ ਦੇ ਵਿੱਚ ਚਾਚਾ ਘੁੱਗਸ਼ੋਰ ਵਾਲੇ ਕਰਨ ਦੀ ਹੈ ਮੇਰੇ ਮਿੱਤਰੋ। ਤੇ ਪੁਆਇੰਟ।
ਲੋ ਵੀ, ਦੋ ਕੁ ਮੈਚ ਦੇਖੇ, ਦੋ ਤਿੰਨ, ਤੇ ਹੁਣ ਜਾਣਾ ਆਪਣੇ ਮਾੜਾ ਮਾਰਕੀਟ। ਮੈਚ ਤਾਂ ਹਜੇ ਹੋਰ ਵੀ ਦੇਖਣੇ ਤੇ ਫਿਰ ਹੁਣ ਜਾਣਾ ਆਪਣੇ ਪਹਿਲਾਂ ਮਾਰਕੀਟ। ਜੇ ਬਾਅਦ ਚ ਟਾਈਮ ਲੱਗੇ, ਬਾਅਦ ਚ ਆਉਂਦੇ ਦੁਬਾਰੇ। ਗਰਮੀ ਬਹੁਤ ਹੈ ਯਾਰ, ਮੇਰਾ ਸਿਰ ਜਿਹਾ ਦੁਖਣ ਲੱਗ ਗਿਆ, ਮੈਂ ਤਾਂ ਆ ਗਿਆ।
ਲੋ ਜੀ, ਮੈਚਾਂ ਤੋਂ ਆ ਗਏ ਸੀ ਆਪਾਂ ਘਰੇ ਤੇ ਹੁਣ ਤਕਰੀਬਨ ਵੱਜ ਚੁੱਕੇ ਆ ਸ਼ਾਮ ਦੇ 7:30 ਤੋਂ 8 ਦਾ ਟਾਈਮ ਹੋ ਗਿਆ। ਤੇ ਅੱਜ ਹੈਗਾ Prabgun ਦਾ ਹੈਪੀ ਬਰਥਡੇ। ਉਹ ਕਹਿੰਦੀ ਅੰਕਲ ਤੁਹਾਨੂੰ ਪੀਸਾ ਖਿਲਾ ਕੇ ਲੈ ਕੇ ਆਉਣਾ ਇਹ ਜਾ ਕੇ ਪਿਸਰੀਏ ਤੇ। ਹੁਣ ਅਸੀਂ ਇੱਥੇ ਚੱਲੇ ਆ, ਸਾਡੇ ਪਿੰਡ ਹੈ ਇੱਥੇ ਪਿਸਰੀਆ ਬਹੁਤ ਸੋਹਣਾ, ਉੱਥੇ ਚੱਲੇ ਹੁਣ ਪੀਸਾ ਪੂਸਾ ਖਾਣ ਤੇ ਮਨਾ ਕੇ ਆਉਂਦੇ ਆ Prabgun ਦਾ ਹੈਪੀ ਬਰਥਡੇ। ਮੈਚਾਂ ਤੋਂ ਯਾਰ ਮੈਂ ਤਾਂ ਆ ਗਿਆ ਸੀ, ਇੱਕ ਤਾਂ ਮੇਰਾ ਸਿਰ ਬਹੁਤ ਦੁਖਣ ਲੱਗ ਗਿਆ ਸੀ ਉੱਥੇ, ਇੱਕ ਗਰਮੀ ਬਹੁਤ ਸੀ, ਧੁੱਪ ਬਹੁਤ ਸੀ ਅੱਜ। ਇੱਕ ਜਾਣਾ ਸੀ ਅਸੀਂ ਮਾਰਕੀਟ ਦੇ ਵਿੱਚ ਰੁਕਣਾ ਸੀ ਤੇ ਰਾਹ ਦੇ ਵਿੱਚ ਇੱਕ ਮਾਰਕੀਟ ਆਉਂਦੀ, ਉੱਥੇ ਜਾਣਾ ਸੀ। ਇਸ ਕਰਕੇ ਉੱਥੇ ਥੋੜ੍ਹਾ ਛੇਤੀ ਨਿਕਲਣਾ ਪਿਆ ਕਿਉਂਕਿ ਦੋ ਤਿੰਨ ਮੈਚ ਦੇਖਣ ਵਾਲੇ ਤੇ ਫਾਈਨਲ ਸੈਮੀ ਫਾਈਨਲ ਉਹ ਦੇਖ ਨਹੀਂ ਹੋਏ ਹੈਗੇ। ਜੇ ਹੁਣ ਕਿਤੇ ਨੇੜੇ ਤੇੜੇ ਫੇਰ ਮੈਚ ਹੋਇਆ ਫੇਰ ਦੇਖ ਕੇ ਆਵਾਂਗੇ ਆਪਾਂ। ਉਹਨੇ ਖਿਲਾਉਣਾ ਪੀਸਾ ਅੱਜ ਸਾਨੂੰ।
ਅੱਜ ਮੇਰਾ ਬਰਥਡੇ ਆ।
ਕਿੰਨੇ ਸਾਲ ਦੀ ਹੋ ਗਈ ਅੱਜ ਤੂੰ?
10।
10 ਸਾਲ ਦੀ ਹੋ ਗਈ ਅੱਜ ਇਹ। ਬਰਾਬਰ। ਲੋ ਜੀ, ਮੌਸਮ ਠੰਡਾ ਪੂਰਾ ਐਨ ਹੁਣ, ਜਿੰਨੀ ਦੁਪਹਿਰੇ ਗਰਮੀ ਸੀ ਉਨਾ ਹੁਣ ਸ਼ਾਮ ਨੂੰ ਠੰਡਾ ਹੋ ਗਿਆ। ਲੋ ਜੀ, ਪੀਸੇ ਆ ਗਏ ਆ।
ਆ ਦੇ।
Prabgun ਨੇ ਕਿਹੜਾ ਮੰਗਾਇਆ? ਪਤਾਤੀਨੇ ਵਾਲਾ।
ਪਤੀਨੇ ਵਾਲਾ ਤੇ ਕੋਕ ਦੇ ਵਿੱਚ ਗੈਸ ਹੋਈ ਆ।
ਹਾਂ ਹਾਂ, ਲੋ ਜੀ, ਗ੍ਰਾਸੀਏ ਤੇਰਾ ਬਹੁਤ ਬਹੁਤ। ਦੱਸ ਕਿਵੇਂ ਲੱਗਾ ਪੀਸਾ ਤੈਨੂੰ?
ਬਹੁਤ ਜ਼ਿਆਦਾ ਸਵਾਦ ਸੀਗਾ ਹਨਾ।
ਹਾਂ
ਪਹਿਲਾਂ ਹਨਾ ਸਵਾਦ ਹੁੰਦਾ ਸੀ, ਹੁਣ ਜ਼ਿਆਦਾ ਹੀ ਸਵਾਦ ਆ।
ਹਾਂ, ਅੱਛਾ, ਬਰਾਬਰ।
ਤੇ
ਤਾਂ ਠੀਕ ਹੈ, ਤੇਰਾ ਬਰਥਡੇ ਹੁਣ ਸਹੀ ਮਨਾ ਹੋ ਗਿਆ, ਠੀਕ ਹੈ।
ਤੇ ਹੁਣ ਅਸੀਂ ਜਾਣਾ ਜਲਾਤੋ ਖਾਣ।
ਹਾਂ, ਜਲਾਤੋ ਨਹੀਂ ਖਾਣੀ ਹੁਣ, ਖਾਣੀ ਹੈ?
ਖਾਣ।
ਲੋ ਜੀ, Prabgun ਦੇ ਬਰਥਡੇ ਨੇ ਮੀਂਹ ਪਵਾਤਾ ਅੱਜ, ਮੌਸਮ ਠੰਡਾ ਕਰਤਾ ਪੂਰਾ। ਲੈ ਪੀਸਾ ਘਰ ਨੂੰ ਵੀ ਲੈ ਕੇ ਚੱਲੀ ਗਿਆ ਇਹ।
ਪੀਸਾ ਪੈਕ ਵੀ ਪੈਕ ਕਰ ਲਿਆ ਜਿਹੜਾ ਬਚਿਆ ਸੀ ਸਾਰਾ, ਖਾਧਾ ਨੀ, ਢਿੱਡ ਭਰ ਗਿਆ।
ਇਸ ਟਾਈਮ ਮੀਂਹ ਪੈਣ ਲੱਗ ਗਿਆ ਹੁਣ ਇੱਥੇ ਤੇ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਗਿਆ। ਜਲਾਤੋ ਖਾਣਾ ਆਏ ਆ ਇੱਧਰ।
ਕੀ ਕਰਿਆ ਇਹ?
ਵਿੱਚ ਪਾ ਲਿਆ।
ਵਿੱਚ ਪਾ ਕੇ ਕੀ ਕਰਨਾ ਦਾ ਉਹ?
ਸੋਹਣਾ ਲੱਗੂਗਾ।
ਸੋਹਣਾ ਲੱਗੂਗਾ। ਬਣ ਗਈ ਤੋੜਨ ਵੀ ਦੇਖ, ਪੀੜੀ ਦਾ ਹੀ ਲੱਗਿਆ ਹੋਇਆ।
ਦਵੜੇ।
ਕਣਕ ਆ ਇਹ ਜਿਹਦੀ ਰੋਟੀ ਖਾਂਦੇ ਆਪਾਂ ਆਟੇ ਦੀ ਫਰੀਨੋ।
ਹੱਥ ਲਾ ਲੈਣੇ।
ਮਾਮੂ ਕੋਲ, ਮਾਮੂ ਕੋਲ ਗਿਆ ਵੀ। ਏ ਚੱਲ Italy ਪਾਪਾ ਕੋਲ, ਪਾਪਾ ਕੋਲ ਛੋਟਾ ਹੁੰਦੇ ਕਰ ਦਿੰਦੇ ਤਾਂ ਇੱਕ ਹੈਨਾ, ਯਾਦ ਆਉਂਦੀ ਹੈ। ਉਹ ਚੱਲ ਵੀ ਕਾਲਵੀਰ ਕੋਲ।
ਬਾਪੂ ਉਹ ਕਿੱਥੇ ਗਿਆ ਜਿਹਦੇ ਵਿੱਚ ਆਪਾਂ ਆਉਂਦੇ ਹੁੰਦੇ ਸੀ?
ਉਹ ਡੰਡਾ ਆ, ਡੰਡਾ ਆ ਹੈਂ,
ਉਹਦੇ ਪਿਆ ਆ ਕਿਹੜੀਆਂ ਖੇਡਾਂ ਤੁਹਾਡੀਆਂ?
ਉਹਦਾ ਹਾਕੀ ਆ।
ਛੋਟੀਆਂ
ਹੂੰ।
ਜਿਹੜੀਆਂ ਛੱਡ ਕੇ ਗਏ ਤੇ
ਛੋਟੀਆਂ ਬਚਪਨ ਵਾਲੀਆਂ।
ਥੈਲੇ 'ਚ ਪਾ ਕੇ ਰੱਖਦੀਆਂ ਨੇ ਉੱਥੇ।
ਰਸਮ ਉਹਦੇ ਵਿੱਚੇ ਪੈਣਾ ਜਿਹਨੂੰ ਤੂੰ ਕਰੋਤਾ ਕਹਿੰਦੀ ਤੇ ਉਹ ਚ ਪੈਣੇ ਆ ਇਹ ਗੋਲ ਗੋਲ। ਹਾਂ ਨਾ।
ਉਹ ਹਾਕੀ ਚ।
ਆਹ ਦੇ ਮੂਹਰੇ ਖੜਦਾ ਹੁੰਦਾ ਤਾਂ ਤੂੰ ਗੋਡਿਆਂ 'ਚ ਮੇਰੇ। ਆਹ ਦੇ ਹੁਣ। ਸਾਡੇ ਇਹਨਾਂ ਰੇਸ ਮੁੱਕ ਜਾਂਦੀ ਹੁੰਦਾ।
ਅਸਲ ਫੜ ਕੇ ਬੈਠੀ ਬਸ, ਇੱਥੇ ਹੀ ਰੁਕ ਜਿਓ।
ਲੋ ਜੀ, ਹੁਣੇ ਕੰਮ ਤੋਂ ਆਇਆ ਮੈਂ। ਅੱਜ ਮੈਂ ਆਹ ਟਾਕੀ ਲਾਉਣੀ ਭੁੱਲ ਗਿਆ ਤੇ ਪਿੱਛੋਂ ਆ ਗਿਆ ਮੀਂਹ ਤੇ ਅੰਦਰ ਪਾਣੀ ਵੜ ਗਿਆ ਯਾਰ। ਹੁਣ ਪੋਚਾ ਪੂਚਾ ਲਾਉਂਦੇ, ਸੁਕਾਉਂਦੇ ਆ ਇਹਨੂੰ। ਕਮਾਲ ਹੋ ਗਈ, ਪਹਿਲੀ ਵਾਰ ਭੁੱਲਿਆ, ਉਦਣੇ ਮੀਂਹ ਆ ਗਿਆ। ਚਲੋ, ਦੂਏ ਕਮਰੇ 'ਚ ਵੀ ਆ ਗਿਆ ਹੋਣਾ ਯਾਰ। ਇਹਦਾ ਹੁਣ ਕਰਦੇ ਆ ਪੋਚਾ ਪੂਚਾ ਲਾਉਂਦੇ, ਸੁਕਾਉਂਦੇ ਆ ਇਹਨੂੰ। ਇੱਧਰ ਦਾ ਟੇਚੀ ਵੀ ਗਿੱਲਾ ਹੋ ਗਿਆ ਕੱਪੜਿਆਂ ਵਾਲਾ। ਪਾਣੀ ਯਾਰ ਵਾਹਵਾ, ਇੱਦਾਂ ਦਿਖਦਾ ਨਹੀਂ ਹੈਗਾ, ਉੱਦਾਂ ਖੜਾ ਬਹੁਤ ਆ। ਓਹੋ, ਇਹਦਾ ਕੰਮ ਵੱਧ ਗਿਆ ਯਾਰ। ਆਹ ਜਾਲੀ ਲਾਈ ਹੋਈ ਆ, ਇੰਨਾ ਸ਼ੁਕਰ ਮੈਂ ਸ਼ਟਰ ਸਾਰੇ ਦਾ ਖੋਲ੍ਹਿਆ ਹੋਇਆ, ਅੱਧਾ ਹੀ ਤਾਂ। ਮੀਂਹ ਬਈ ਪੂਰੀ ਚੰਗੀ ਝੱਟ ਲੱਗ ਗਿਆ ਹੋਇਆ, ਗਮਲਿਆਂ 'ਚ ਵੀ ਪਾਣੀ ਪੂਰਾ ਭਰਤਾ ਤੇ ਹੁਣ ਨਿਕਲੀ ਹੋਈ ਹੈ ਧੁੱਪ। ਅੱਜ ਜਿੱਥੇ ਮੈਂ ਕੰਮ ਕਰਦਾ ਉੱਥੇ ਤਾਂ ਥੋੜ੍ਹਾ ਹੀ ਪਿਆ, ਮੈਨੂੰ ਪਤਾ ਨਹੀਂ ਸੀ ਵੀ ਇੱਥੇ ਇੰਨਾ ਜ਼ਿਆਦਾ ਪੈ ਜਾਊਗਾ। ਚਲੋ ਖੈਰ, ਹੁਣ ਚੱਕਦੇ ਆ ਪੋਚਾ ਤੇ ਕਰੀਏ ਸਾਫ਼ ਸਫਾਈ। ਓਏ, ਕਾਰ ਸੇਵਾ ਕਰਨੀ ਪੈਣੀ ਹੈ ਤਾਂ। ਇਹ ਇੱਥੇ ਸਾਲੇ 'ਚ ਜ਼ਿਆਦਾ, ਦੂਏ ਕਮਰੇ 'ਚ ਤਾਂ ਘੱਟ ਏ ਤਾਂ। ਲੋ ਜੀ, ਬਾਕੀ ਅੱਜ ਦਾ ਵਲੌਗ ਇੰਨਾ ਕੁ ਸੀ। ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ ਤੇ ਮਿਲਦੇ ਤੁਹਾਨੂੰ ਕੱਲ੍ਹ ਦੇ ਵਲੌਗ ਦੇ ਵਿੱਚ। ਇੰਡੀਆ ਵਾਲੇ ਵੀ ਲੱਗੇ ਉੱਧਰ, ਪੂਰੀ ਮਸਤੀ ਮਾਰਦੇ ਆ। ਬਾਕੀ ਜੋ ਕੁਛ ਵੀ ਹੋਇਆ ਕੱਲ੍ਹ ਦਿਖਾਵਾਂਗੇ ਆਪਾਂ। ਉਦੋਂ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।